ਚੈਨਲ Desi Animal Fair Hub ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੋਟੜੇ ਕਲਾਂ ਵਿਖੇ ਮੇਲਾ ਚੱਲ ਰਿਹਾ ਹੈ ਪਸ਼ੂਆਂ ਦਾ, ਤੇ ਉਸ ਮੇਲੇ ਦੇ ਸੰਬੰਧ ਵਿੱਚ ਆਪਾਂ ਕੱਲ੍ਹ ਵੀ ਵੀਡੀਓ ਪਾਈ ਸੀ, ਤੁਸੀਂ ਬਹੁਤ ਵਧੀਆ ਪਿਆਰ ਦਿੱਤਾ ਤੇ ਆਪਾਂ ਅੱਜ ਵੀ ਮੇਲੇ ਦੀ ਵੀਡੀਓ ਕਵਰ ਕਰਨ ਲਈ ਆਏ ਆ ਤੇ ਦਿਖਾਉਣਾ ਤੁਹਾਨੂੰ ਮੇਲੇ ਦਾ ਵਿਊ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ। ਫਸਟ ਹੈ ਬਾਈ ਇਹ?
ਹਾਂਜੀ ਬਾਈ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ ਜੀ?
ਪਿੰਡ ਗੋਲੇ ਵਾਲਾ ਵੀਰੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ।
ਅੱਛਾ ਜੀ। ਅੱਛਾ ਜੀ, ਤੇ ਕੀ ਇਹਦਾ ਰਿਕਾਰਡ ਆ ਜੀ?
ਇਹਦੀ ਮਾਂ ਦਾ ਵੀਰੇ 20 21 ਨਾਰਮਲ ਆਪਣੇ ਘਰੇ ਚੱਲਦੀ ਹੈ।
ਅੱਛਾ ਜੀ।
ਤੇ ਦਾਦੀ ਵੀ ਇਹਦੀ 24 ਤੇ ਚੱਲਦੀ ਰਹੀ ਹੈ ਜੀ।
ਅੱਛਾ ਜੀ, ਇਹਨੇ ਫਸਟ ਪੋਜੀਸ਼ਨ ਹਾਸਲ ਕੀਤੀ ਹੈ ਜੀ?
ਹਾਂਜੀ ਬਾਈ ਜੀ।
ਅੱਛਾ ਜੀ, ਲੈ ਤੋਰ ਕੇ ਦਿਖਾਓ ਜੀ। ਕਿਹੜਾ ਬੱਚਾ ਜੀ ਇਹ?
ਇਹ ਭੀਸ਼ਮਾ ਦਾ ਵੀਰੇ, ਵੀਰਾਵਲੀ ਵਾਲਿਆਂ ਦਾ ਸੀ।
ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ ਬਾਈ ਜੀ, ਇਹਦਾ ਬਾਪ ਭੀਸ਼ਮਾ।
ਠੀਕ।
ਇਹਦੇ ਵਿੱਚ ਕੋਈ ਹੋਰ ਨਹੀਂ ਤੇ ਇਹ ਕੱਟਾ ਇਹਨੂੰ
ਟਰਾਫੀ ਤੇ ਕੈਸ਼ ਨਰਮਾ ਹੈ। ਲਓ ਜੀ, ਚਲੋ ਜੀ, ਤੁਸੀਂ ਚਲੋ ਜੀ।
ਆਓ ਜੀ।
ਆਓ ਵੀਰੇ, ਬਹੁਤ ਬਹੁਤ ਆਓ ਜੀ, ਇੱਧਰ ਕਰੋ ਬਾਈ ਆ ਤੁਹਾਨੂੰ।
ਇਹ ਕੱਟਾ ਬਾਈ, ਫਿਰ ਉਹੀ ਗੱਲ ਆ ਜਾਂਦੀ ਆ ਵੀ ਮਿਹਨਤ ਕਰਦੇ ਰਹੋ, ਪਰਮਾਤਮਾ ਆਪਣੇ ਆਪ ਦਿੰਦਾ।
ਤਾਂ ਨਾ ਤੂੰ ਫੜਾ ਦੇ ਤੇ ਆਪ। ਚਲੋ ਜੀ ਬਾਈ, ਇੱਧਰ ਲਿਆਓ ਨਾ। ਲਓ ਬਾਈ ਜੀ।
ਵੀਰੇ ਯਾਰ ਹੁੰਦੇ ਨਹੀਂ
ਆ ਮਾੜਾ ਬੱਚੇ ਦਾ ਮੂੰਹ ਕਰੋ ਇੱਧਰ ਨੂੰ। ਬਾਹਰ ਬਣ ਗਈ ਗੱਲ, ਉਹ ਬਣ ਗਈ ਯਾਰ, ਖਿੱਚ ਲੈਣਾ ਵੀਰੇ ਯਾਰ।
ਭਰਾ ਵੀਰੇ, ਆ ਵਿੱਚ ਆਓ ਯਾਰ, ਹੋਰ ਕੀ ਹੈ।
ਇੱਕ ਮਿੰਟ, ਅਸੀਂ ਹੈਗੇ ਬਸ, ਤੂੰ ਖਿੱਚ।
ਇਹ ਕੱਟਾ ਫਸਟ ਆਇਆ ਵਾ। ਅੱਜ ਦਾ ਜਿਹੜਾ ਮੇਲਾ 3 ਦਸੰਬਰ 2025 ਦਾ ਚੱਲ ਰਿਹਾ ਵਾ, ਬਹੁਤ ਬਹੁਤ ਮੁਬਾਰਕਾਂ ਵੀਰ ਨੂੰ।
ਵਧਾਈਆਂ ਬਾਈ ਜੀ ਤੈਨੂੰ ਬਹੁਤ ਬਹੁਤ।
ਸਰ, ਅਸੀਂ ਇਹ ਕਨਫਰਮ ਇਹ ਜਿਹੜੇ ਪਹਿਲੇ, ਦੂਜੇ, ਤੀਜੇ ਨੰਬਰ ਦੇ ਰੱਖਣੇ ਆ ਜਾਨਵਰ?
ਇਹ ਕੱਟਾ 2 ਨੰਬਰ ਤੇ ਆਇਆ।
ਅਸੀਂ ਇਹੀ ਪੁੱਛਣਾ ਸੀਗਾ। ਹੁਣ ਅਸੀਂ ਉਹ ਦੂਜਾ ਬੱਚਾ,
ਚਾਚਾ ਜੀ ਉਹਨਾਂ ਦਾ ਸਾਰਾ ਪਰਿਵਾਰ ਪਹੁੰਚਿਆ ਹੋਇਆ। ਸੋ
ਠੀਕ ਹੈ, ਅਸੀਂ ਦੂਜਾ ਬੱਚਾ ਰਿੰਗ ਵਾਸਤੇ ਤਿਆਰ ਕਰ।
ਉਹਦੀਆਂ ਡਾਇਮੰਡ ਬੁੱਲ ਦੀਆਂ ਵੀ ਤੇ ਆਹ ਤੁਹਾਡੇ ਬੁੱਲ ਦੀ ਹੋਈ ਆ। ਤੁਹਾਡੀ ਦੇਖ ਕੇ ਅੱਖਾਂ 'ਚ ਵੀ ਤੇ ਚਿਹਰੇ ਤੇ ਲਾਲੀ ਆ ਗਈ ਆ, ਕਿਉਂਕਿ ਰਿੰਗ 'ਚ ਆਉਣਾ ਹੀ ਵੱਡੀ ਗੱਲ ਆ ਤੇ ਇਹਨੇ ਚੌਥੀ ਪੋਜੀਸ਼ਨ ਪ੍ਰਾਪਤ ਕੀਤੀ ਆ। ਮੈਨੂੰ ਲੱਗਦਾ ਵੀ ਡਾਇਮੰਡ ਕਈ ਬੰਦੇ ਇਹਨੂੰ ਝੋਟਾ ਹੀ ਸਮਝ ਗਏ ਸੀ, ਕਸਾਈ ਝੋਟੇ ਜਿੱਡੀ ਝੋਟੀ ਆ, ਬਹੁਤ ਸਾਂਭ ਕੀਤੀ ਹੋਈ ਆ। ਸੋ ਕਿੰਨਾ ਡਾਇਮੰਡ ਦੇ ਮਾਂ ਥੱਲੇ ਦੁੱਧ ਕਿੰਨਾ ਸੀ ਸਰਪੰਚ ਸਾਹਿਬ?
21 ਕਿਲੋ ਦੁੱਧ ਚੋਇਆ ਜਾਂਦੇ 18।
18ਵੇਂ ਸੂਏ।
ਅੱਜ ਵੀ ਮਾਂ ਜੀਂਦੀ ਆ ਤੇ ਅੱਜ ਵੀ ਪਿੱਛੇ ਸੂਈ ਆ। ਉਹਨੇ ਨਾਗ ਬੁੱਲ ਦੀ ਬੇਟੀ ਨੂੰ ਜਨਮ ਦਿੱਤਾ ਸੀ। ਉਹਨੇ ਦੁੱਧ ਇਸ ਟਾਈਮ 19 ਕਿਲੋ ਦਾ ਜਨਮ ਲਈ ਹੈ।
ਨੀਲੀ ਰਾਵੀ ਚ ਜਿਆਦਾ ਵੱਡੀ ਗੱਲ ਆ, ਕਿਉਂਕਿ ਲਓ ਆਹ ਪਹਿਲਾਂ ਫੋਟੋ ਕਰਾ ਲਓ ਸਰਪੰਚ ਸਾਹਿਬ। ਇਹਨਾਂ ਕੋਲ ਜਿਹੜੇ ਮੇਰੇ ਨਾਲ ਖੜੇ ਆ, ਇਹਨਾਂ ਦੇ ਡਾਇਮੰਡ ਬੁੱਲ ਦੀ ਝੋਟੀ ਆ ਜਿਹੜੀ ਚੌਥੇ ਨੰਬਰ ਤੇ ਆਈ ਆ, ਤੇ ਜਿਹੜੀ ਡਾਇਮੰਡ ਬੁੱਲ ਦੀ ਮਾਂ ਵਾ ਉਹ 19, ਹੁਣ ਕਹਿੰਦੇ ਸੂਏ ਆ।
ਹੁਣ ਇਸ ਟਾਈਮ ਉਹ ਉਦੋਂ 18ਵੇਂ ਸੂਏ ਨੇ ਚੋਇਆ ਸੀ 21 ਕਿਲੋ ਦੁੱਧ, ਤੇ ਹੁਣ ਮੇਰੇ ਖਿਆਲ ਦੇ ਵਿੱਚ ਤਾਂ ਉਹ ਪ੍ਰਸਾਦ ਸਿੰਘ ਵਲਟੋਹੇ ਕੋਲੇ ਆ ਮੱਝ, ਉਹਨਾਂ ਤੋਂ ਅਸੀਂ ਇਹ ਬੁੱਲ ਖਰੀਦਿਆ ਸੀ। ਤੇ ਅੱਜ ਵੀ ਉਹਨੇ ਸ਼ਾਇਦ 21ਵਾਂ ਕਿ 22ਵਾਂ ਸੂਆ ਦਿੱਤਾ ਵਾ। ਉਹਦੇ ਵਿੱਚ ਉਹਨੇ ਨਾਗ ਦੀ ਬੁੱਲ ਦੀ ਧੀ ਨੂੰ ਜਨਮ ਦਿੱਤਾ ਸੀ। ਉਹ ਅੱਜ ਸੂਈ ਹੋਈ ਆ ਹੁਣ ਇਸ ਟਾਈਮ। ਤੇ ਰਸਾਲ ਸਿੰਘ ਦੇ ਕਹਿਣ ਮੁਤਾਬਕ ਉਹ 19 ਕਿਲੋ ਦੁੱਧ ਦੇ ਲਾਗੇ ਬੰਨੇ ਪਹਿਲੇ ਸੂਏ ਚ ਜਨਮ ਲਈ ਆ, ਦੋ ਦੰਦ।
ਸੋ ਜਿਹੜੀ ਉਹਦੀ ਕੱਟੀ ਆ 19 ਕਿਲੋ ਦੇ ਰਹੀ ਆ, ਆਪ 22ਵੇਂ ਸੂਏ ਸੂਈ ਆ, 19 ਕਿਲੋ ਉਹਦੇ ਥੱਲੇ ਦੁੱਧ ਸੀ। ਇੱਕ ਵਾਰੀ ਤਾੜੀਆਂ ਮਾਰ ਦਿਓ ਬਾਈ ਜੀ। ਡਾਇਮੰਡ ਬੁੱਲ ਦੇ ਇਹ ਓਨਰ ਨੇ, ਸੋ ਉਹਦੀ ਝੋਟੀ ਆ।
ਇਹਦੀ ਮਾਂ ਦੀ ਵੀ 2 ਸਾਲ ਲਗਾਤਾਰ ਚਵਾਈ ਹੋਈ ਹੈ ਜੀ, ਤੇ ਹੁਣ ਆਪਾਂ ਸੇਲ ਕਰਤੀ ਆਪਣੇ ਭੁੱਲਰ ਨੂੰ।
ਆਹ ਮੁੰਡਾ ਸਰਪੰਚ ਸਾਹਿਬ ਕੈਨੇਡਾ ਤੋਂ ਸਪੈਸ਼ਲ ਆਹ ਰਿੰਗ ਵਾਲਾ ਸ਼ੋਅ ਲੜਨ ਲਈ ਆਇਆ, ਜਹਾਜ਼ ਦੀ ਟਿਕਟ ਲਾ ਕੇ। ਸੋ ਇਹ ਚੌਥੇ ਦੇ ਮਾਰ ਦਿਓ ਬਾਈ ਜੀ ਇਹਦੇ ਲਈ ਵੀ ਤਾੜੀਆਂ ਇੱਕ।
ਤੁਹਾਡੀ ਐਨ ਜਮਾ ਘੋੜੇ ਵਰਗੀ ਖੜਨਗੇ। ਬਾਈਆਂ ਨੂੰ ਪੁੱਛਦੇ ਆ ਵੀ ਇਹਦੀ ਮਾਂ ਦਾ ਦੁੱਧ ਕਿੰਨਾ ਸੀ ਤੇ ਕਿਹੜੇ ਬੁੱਲ ਦਾ ਬੱਚਾ, ਕਿਉਂਕਿ ਮਾਂ ਦਾ ਦੁੱਧ ਆ ਜਿਹੜਾ ਬਾਈ ਬੁੱਲ ਦੀ ਬਲੱਡ ਲਾਈਨ ਦੇ ਵਿੱਚ ਸਭ ਤੋਂ ਵੱਧ ਮੈਟਰ ਕਰਦਾ। ਜੇ ਦੁੱਧ ਹੈਗਾ ਕੱਟੇ ਦੇ ਵਿੱਚ ਮਾਂ ਦਾ, ਤਾਂ ਬਾਈ ਉਹ ਧੋਣੇ ਧੋ ਦਿੰਦਾ ਬਈ।
ਹੈਲੋ, ਹਾਂਜੀ, ਦੂਜੇ ਨੰਬਰ ਰਿੰਗ ਜਿਹੜਾ ਸਟੇਜ ਦੇ ਸਾਹਮਣੇ ਹੈ, ਦੋ ਦੰਦ।
ਕਿੰਨਾ ਦੁੱਧ ਸੀ, ਕਿਹੜੇ ਬੁੱਲ
ਮੈਂ ਇਹ ਤੋਂ ਹੀ ਪੁੱਛੂੰਗਾ ਜਿਹੜਾ ਤੁਸੀਂ ਇਸ਼ਾਰਾ ਜਿਹਾ ਕੀਤਾ, ਕੀ ਨਾਮ ਵੀਰ ਦਾ?
ਸੁਖਵਿੰਦਰ ਸਿੰਘ ਸੁੱਖਾ ਜੀ, ਨੱਥੂ ਵਾਲਾ ਗਰਬੀ।
ਕਿਹੜਾ ਪਿੰਡ ਆ? ਨੱਥੂ ਵਾਲੇ ਕਰ ਵੀ ਪ੍ਰਧਾਨ ਜੀ ਨਾਲ ਹੱਥ ਕੀ ਮਿਲਾਉਂਦੇ ਸੀਗੇ।
ਚੱਲਿਆ ਆ ਗਈ ਆ, ਸਾਡੀ ਪੂਰੀ ਪਰਿਵਾਰਕ ਰਿਲੇਸ਼ਨ ਹੀ ਹੈ।
ਤੇ ਕਿਹੜੀ ਕੈਟਾਗਰੀ ਹੈ ਤੇ ਕਿਹੜੀ ਨਸਲ ਆ?
ਇਹ ਨਸਲ ਆ ਗਈ ਨੀਲੀ ਰਾਵੀ ਜੀ।
ਹਾਂਜੀ, ਕਿਹੜੀ ਕੈਟਾਗਰੀ?
ਕੈਟਾਗਰੀ ਇਹ ਦੋ ਦੰਦ ਨੀਲੀ ਰਾਵੀ ਦੇ ਵਿੱਚ ਸੀ ਇਹਦਾ ਮੁਕਾਬਲਾ।
ਅੱਛਾ ਜੀ, ਇਹਦੀ ਪੋਜੀਸ਼ਨ ਮਾਰ ਤੋਂ ਫਿਰ ਇੱਕ ਵਾਰੀ ਤਾੜੀ ਕਿ ਮੇਲਾ ਜਿੱਥੇ ਪਾਰਦਰਸ਼ੀ ਚੱਲ ਰਿਹਾ ਵਾ ਉਹਦੇ ਚੋਂ ਇੱਕ ਨੰਬਰ ਤੇ ਆਇਆ।
ਹਾਂਜੀ, ਇਹਦੀ ਫਸਟ ਹੈ ਜੀ।
ਵੀ ਭਾਈਆਂ ਦਾ ਉਹਨਾਂ ਵੀ ਧੰਨਵਾਦ ਹੈ ਤੇ ਵੀਰੇ ਦਾ ਵੀ ਬਹੁਤ ਧੰਨਵਾਦ ਜਿਹਨੇ ਇੱਥੇ ਲੈ ਕੇ ਇਹਨੂੰ ਬੁੱਲ ਨੂੰ ਲਿਆਏ।
ਸੋ ਤਾੜੀਆਂ ਮਾਰ ਦਿਓ ਬਾਈ ਜੀ। ਜਿੱਥੇ ਮੱਝ ਵੀ ਇੱਕ ਲੈ ਕੇ ਆਏ ਹੋ, ਕਮੇਟੀ ਵਾਲਾ ਵੀ ਇੱਕ ਬੰਦਾ ਆਇਆ ਜੀ ਅੰਦਰ, ਕਿਉਂਕਿ ਉਧਰ ਇਹਨਾਂ ਦੀ ਚਵਾਈ ਵਾਲੀ ਮੱਝ ਵੀ ਆ ਨੀਲੀ ਰਾਵੀ ਚ।
ਹਾਂਜੀ।
ਇਹ ਫਸਟ ਆਇਆ ਅੱਜ ਜਿਹੜਾ 3 ਦਸੰਬਰ 2025 ਨੂੰ ਕੋਟਲਾ ਦੇ ਵਿੱਚ ਚੱਲ ਰਿਹਾ ਮੇਲਾ ਦੋ ਦਿਨਾਂ ਦਾ ਨੀਲੀ ਰਾਵੀ।
ਇਹਦੀ ਮਾਂ ਦਾ ਬਾਈ 19 20 ਕਿਲੋ।
ਇੱਕ ਮੂਵੀਆਂ ਹੋਰ ਆਈਆਂ ਫਿਰ। ਦੇਖੋ ਦੇਖੋ ਬਾਈ ਜੀ, ਆਓ 2 ਨੰਬਰ ਵਾਲਾ ਲਿਆ ਬਾਈ ਜੀ, ਆ ਗਿਆ 2 ਨੰਬਰ ਵਾਲਾ, ਲਿਆ ਬਾਈ ਜੀ, ਥੋੜੇ ਛੋਟੇ ਵੀ ਥੋੜਾ ਜਿਹਾ ਗਾਹਾਂ ਕਰਿਓ, ਲਿਆਓ ਲਿਆਓ ਅੱਗੇ, ਆ ਜਾਓ ਆ ਜਾਓ ਵੀਰ ਜੀ। ਖਾਲਸਾ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ, ਆ ਜਾਓ ਬਾਪੂ ਜੀ ਗਾਹਾਂ, ਇੱਧਰ ਇੱਧਰ ਨੂੰ ਮੂੰਹ ਕਰ ਲਾ, ਇੱਧਰ ਨੂੰ ਕਰ ਲਾ, ਉਹ ਝੋਟੇ ਨੂੰ ਉੱਧਰ ਨੂੰ ਰਹਿਣ, ਇੱਧਰ ਨੂੰ ਆ। ਬਾਪੂ ਜੀ ਕਿਹੜਾ ਪਿੰਡ ਆ? ਪੁੱਤ ਪੁੱਤ ਹੁੰਦਾ, ਬਾਪੂ ਬਾਪੂ ਹੁੰਦਾ। ਹੈਂ? ਚਾਚੇ ਦਾ ਮੁੰਡਾ ਜੀ ਮੇਰੇ। ਨਹੀਂ, ਦੁੱਧ ਦਾ ਮੈਂ ਤੁਹਾਨੂੰ ਪੁੱਛਦਾ ਸੀ, ਕਿੰਨਾ ਦੁੱਧ ਕਾਕੇ? 17 ਕਿਲੋ ਜੀ। ਇਹਦੀ ਮਾਂ ਦਾ? ਹਾਂਜੀ। ਕਿਹੜੇ ਬੰਦਾ ਵਾ?
ਇਹ 480 ਦਾ ਹੀ ਨਾਭੇ ਫਾਰਮ ਵਾਲੇ
480 ਦਾ ਨਾਭੇ ਸਰਕਾਰੀ ਸੀਮਨ ਵਾਲੇ ਦਾ ਬੁੱਲ ਆ। ਅੱਜ ਕੋਟੜੇ ਤੋਂ ਇਹ ਸੈਕੰਡ ਪੋਜੀਸ਼ਨ ਇਹਨੇ ਬਣਾਈ ਆ। ਮਾਰ ਦਿਓ ਇਹਦੇ ਲਈ ਵੀ ਇੱਕ ਵਾਰੀ ਤੱਕ। ਆਓ ਪ੍ਰਧਾਨ ਜੀ, ਜੀ ਆਓ ਤੁਸੀਂ ਇੱਧਰ ਆਓ। 2 ਨੰਬਰ ਦੀ ਵੈਰੀ ਪਹਿਲਾਂ ਕਲੀਅਰ ਆ। ਅੱਛਾ, ਕੱਚੇ ਕੈਮਰੇ ਤੋਂ ਕਿਹੜੀ ਗੱਲੋਂ ਦੂਰ ਆ ਇਹ?
ਹਾਂਜੀ, ਸਾਹਮਣੇ ਬਾਈ ਜੀ।
ਇਹ ਗੱਲਾਂ ਦਾ ਤੁਹਾਨੂੰ ਪਤਾ?
ਬਾਈ ਜੀ, ਸਾਹਮਣੇ ਦੇਖੋ। ਆਹ ਟਰਾਫੀ ਨੀਚੇ ਕਰ ਲਓ ਜੀ, ਟਰਾਫੀ ਨੀਚੇ ਕਰ ਲਓ।
ਬਹੁਤ ਮਿਹਨਤ ਕੀ ਆਓ ਜੀ, ਇਹ 2 ਨੰਬਰ ਤੇ ਰਹਿ।
ਹਾਂਜੀ, ਸਾਹਮਣੇ।
ਮਾਰ ਦਿਓ ਬਾਈ ਜੀ ਤਾੜੀਆਂ, ਤਾੜੀਆਂ ਮਾਰ ਦਿਓ। ਸੋ ਮੇਰੇ ਨਾਲ ਹੀ ਨਿੱਕੂ ਵੀਰ ਜੀ ਹੋਣੀ ਖੜੇ ਆ।
ਓਕੇ ਜੀ, ਠੀਕ ਹੈ ਜੀ।
ਕੀ ਨਾਮ ਆ ਵੀਰ ਦਾ ਜਿਹੜਾ ਕੈਮਰੇ ਤੋਂ ਦੂਰ ਆ? ਸੰਦੀਪ। ਸੰਦੀਪ ਪਿਆਰ ਨਾਲ ਕੋਈ ਕੋਈ ਸੀਤਾ ਕਹਿੰਦਾ, ਕੋਈ ਕੋਈ ਸੀਤਾ ਕਹਿੰਦਾ। ਇਹ ਕਿਹੜੇ ਪਿੰਡ ਤੋਂ ਆ ਵੀਰ?
ਬਾਈ ਜੀ, ਸਾਹਮਣੇ।
ਅਦਲਾ ਖੁਰਦ। ਇਹੋ ਜਿਹੇ ਮੁੰਡੇ ਨਵੇਂ ਤੁਹਾਨੂੰ ਰੱਖਣੇ ਵੀ ਪੈਂਦੇ ਆ, ਨਾਲ ਜਵਾਨੀ ਦਾ ਸੁਮੇਲ ਹੋ ਜਾਂਦਾ। ਸੋ 2 ਨੰਬਰ ਆ, ਹੁਣ ਆਪਾਂ 3 ਨੰਬਰ ਨੂੰ ਕਹੀਏ।
ਮਾਨ ਸਤਿਕਾਰ ਦੇ ਤੌਰ ਤੇ ਬਾਈ ਹੋਰਾਂ ਨੇ ਇਨਾਮ ਵੀ ਦਿੱਤਾ ਤੇ ਚੌਥਾ ਪੰਜਵਾਂ ਨੰਬਰ ਇਹਨਾਂ ਦੀਆਂ ਝੋਟੀਆਂ ਨੇ।
ਅੱਛਾ, ਮੈਂ ਗੁੱਸਾ ਨਾ ਕਰਿਓ, ਮੈਂ ਜਿਹੜੇ ਆ ਦੇਸੀ ਬੰਦੇ ਖੜੇ ਆ ਨਾ, ਇੱਕ ਮੈਂ ਪਹਿਲਾਂ ਸ਼ੋਅ ਤੇ ਗਿਆ ਸੀਗਾ ਐਵੇਂ ਜਿਵੇਂ, ਉਹ ਕਾਲੀ ਬੱਛੀ ਪਿਓਰ HF ਆ ਗਈ ਸੀ ਡੱਬੀ, ਉਹ 2 ਨੰਬਰ ਤੇ ਆਈ। ਮੈਂ ਪੁੱਛ ਲਿਆ ਬਈ ਸਾਡਾ ਜਿਹੜਾ ਰੁਝਾਨ ਆ, ਬੰਦੇ ਖੜੇ ਆ ਜਿਹੜੇ ਦੇਖਦੇ ਹੋਣਗੇ, ਉਹ ਕਹਿਣਗੇ ਵੀ ਬਾਈ ਜੀ ਇਹ ਤਾਂ ਉਹਨਾਂ ਮੰਡੀ ਤੋਂ ਲੈਣ ਜਾਣਾ, ਅਗਲਾ ਕਹਿੰਦਾ ਵੀ ਮੋਹਰਾ ਵਾ। ਉਹ ਮੈਂ ਵੈਸੇ ਪੁੱਛਣਾ ਚਾਹੁੰਦਾ ਵੀ ਇਹਦੇ 'ਚ ਮੋਹਰਾ ਵਾਲੀ ਕਿਹੜੀ ਕੁਆਲਿਟੀ ਨਹੀਂ ਸੀਗੀ? ਇਹ ਸੈਟੀਸਫਾਈ ਨੇ ਬੰਦੇ, ਪਰ ਜਿਹੜੇ ਦੇਸੀ ਬੰਦੇ ਆ ਮੇਰੇ ਵਰਗੇ ਮੰਡੀ ਚੋਂ ਲੈਣ ਜਾਂਦੇ ਆ, ਕੋਈ ਪਾਲਦੇ ਆ, ਉਹ ਬਸ ਦੇਖਣਾ ਚਾਹੁੰਦੇ ਵੀ ਇਹਦੇ 'ਚ ਮੈਨੂੰ ਪਵਿੱਤਰ ਰਜੂਲ ਸਾਹਿਬ ਨੇ ਦੱਸਿਆ ਸੀ ਜਿਹਦੀ 4 ਉਂਗਲ ਪੂੰਛ ਚਿੱਟੀ ਹੋਵੇ ਉਹ ਮੋਹਰਾ ਚ ਆ ਜਾਂਦੀ ਆ। ਸੋ ਕਿੱਥੋਂ ਕਿੱਥੋਂ ਜਿਹੜਾ ਇਹ ਪ੍ਰੋਗਰਾਮ ਕੀ ਫੈਸਲਾ ਦਿੱਤਾ ਸੀਗਾ ਜੀ?
ਜਿਹੜੀ ਪੂੰਛ ਹੈ ਜੀ, ਉਹ ਜ਼ਿਆਦਾ ਵਾਈਟ ਹੈ ਜੀ, ਉਸ ਕਰਕੇ ਚਲੋ ਸਰ ਮੈਂ ਇੱਕ ਰਿਕਵੈਸਟ ਕਰਦਾ ਸਾਰੇ ਭਰਾਵਾਂ ਨੂੰ ਵੀ ਜੱਜ ਸਾਹਿਬ ਦਾ ਫੈਸਲਾ ਮੰਨਣਾ ਚਾਹੀਦਾ। ਜਿਵੇਂ ਆਪਾਂ PDFA ਤੇ ਗਰੋਥ ਕਰੀ ਹੈ, ਆਪਣਾ ਇਹ ਨੀਲੀ ਰਾਵੀ ਮੋਹਰਾ ਵੀ ਇਸ ਤਰ੍ਹਾਂ ਹੀ ਗਰੋਥ ਕਰੂਗਾ, ਕਿਉਂਕਿ ਉੱਥੇ ਆਬਜੈਕਸ਼ਨ ਨਹੀਂ ਆਪਾਂ ਕਰਦੇ। ਜੋ ਜੱਜ ਸਾਹਿਬ ਨੇ ਫੈਸਲਾ ਦੇਤਾ, ਕਿਉਂਕਿ ਗੋਰੇ ਨੇ, ਆਪਣਾ ਪੰਜਾਬੀ ਪੰਜਾਬੀ ਦਾ ਵੈਰੀ ਪਤਾ ਨਹੀਂ ਕਿਉਂ ਹੈ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਕਹਿਣਾ ਵੀ ਜੋ ਫੈਸਲਾ ਮੰਨਿਆ ਕਰੋ, ਇਹ ਮੇਰੀ ਹੱਥ ਜੋੜ ਕੇ ਬੇਨਤੀ।
ਇੱਕ ਵਾਰੀ ਜੱਫੀ ਬਣਦੀ ਆ ਵੀਰ ਨੂੰ। ਇਹ ਆ ਬਾਈ ਜੀ ਜਿਹੜੀ ਗੱਲ ਅਸਲੀ ਕਹੀ ਆ। ਹੁਣ ਮੈਂ ਤੁਹਾਨੂੰ ਦੱਸ ਵੀ ਦਿੰਦਾ ਬਈ ਕਾਰਨ ਕੀ ਹੋਇਆ। ਮੈਂ ਥੋੜਾ ਸਮਾਂ ਪਹਿਲਾਂ ਪਵਿੱਤਰ ਹਜ਼ੂਰ ਦੀ ਗੱਲ ਕਰਦਾ ਸੀ ਵੀਰ ਦੀ। ਆਹ ਜਿਹੜੀ ਪੂੰਛ ਆ ਨਾ, ਇਹ ਜਿਹੜੀ ਆ ਗਿੱਠ ਸਵਾ ਗਿੱਠ ਚਿੱਟੀ ਆ, ਇਹ ਪੂੰਛ ਆ, ਇਹ ਚਾਹੀਦੀ ਆ 4 ਜਾਂ 6 ਉਂਗਲ ਚਿੱਟੀ। ਉਹ ਫਿਰ ਮੋਹਰਾ ਨਸਲ ਦਾ ਆ ਜਿਹੜਾ ਹੱਟ ਆ, ਇਹ ਥੋੜਾ ਜਿਹਾ ਉੱਭਰ ਤੇ ਪੁੱਠਾ। ਇਹ ਮੋਹਰਾ ਨੇ ਤੁਸੀਂ ਜਦੋਂ ਘਰੇ ਪਾਲੋ ਜਾਂ ਮੰਡੀ ਚੋਂ ਲੈਣ ਜਾਵੋ, ਕਿਉਂਕਿ ਇਹਨੂੰ ਬਹੁਤ ਮੋਹਰੇ ਸਮਝਦਾ ਤੇ ਗਾਹਾਂ ਵਾਲਾ ਮੇਰੇ ਵਰਗਾ ਵੇਚਣ ਵਾਲਾ ਵੀ ਆ ਮੋਹਰਾ ਵਾ।
ਸੋ ਇਹ ਗੱਲਾਂ ਬਾਈ ਜੀ ਇੱਥੇ
ਇਹ ਕੰਪੀਟੀਸ਼ਨਾਂ ਲਾਉਣ ਦਾ ਪ੍ਰਧਾਨ ਜੀ ਇਹੀ ਫਾਇਦਾ ਵਾ। ਲਓ ਭਾਈ, ਹੁਣ ਇਹ ਵੀ ਬਾਈ ਜੀ ਜਿਹੜੀ
ਤੇ ਜੇ ਆਹ ਗੱਲਾਂ ਤੋਂ ਸੈਟੀਸਫਾਈ ਹੋ, ਸਮਝ ਆਉਂਦੀ ਆ, ਤਾੜੀਆਂ ਲਾ ਦਿਓ। ਇੱਕ ਤਾਂ ਪਹਿਲਾਂ ਬਾਈ ਜੀ ਦੇ ਨਾਂ ਤੇ ਮੈਂ ਇਹਨਾਂ ਤੋਂ ਇਹਨਾਂ ਦੀ ਪੜ੍ਹਾਈ ਵੀ ਪੁੱਛਣੀ ਆ, ਕਿਉਂਕਿ ਇਹੋ ਜਿਹੇ ਬੰਦੇ ਬਾਈ ਜੀ ਕਮੇਟੀ 'ਚ ਵੀ ਤੁਸੀਂ
ਮੋਹਰਾ ਤੋਂ ਜਿਹੜਾ ਤੁਸੀਂ ਦੇਖਦੇ ਹੋ YouTube ਤੇ, ਵਿੱਕੀ ਗੁਜਰਾਲ YouTube channel ਤੇ, ਅੱਜ ਉਹਦੇ ਤੇ ਤੁਹਾਨੂੰ ਮੈਂ ਨਿਸ਼ਾਨੀ ਦੱਸ ਰਿਹਾ ਵਾਂ। ਇਹ ਨਿਸ਼ਾਨੀਆਂ ਬਾਈ ਪਵਿੱਤਰ ਹਜ਼ੂਰ, ਜਿਹੜਾ ਚਿੱਟੀ ਕ੍ਰਾਂਤੀ ਦਾ ਕਿੰਗ ਆ ਮਾਛੀਵਾੜਾ ਸਾਹਿਬ, ਉਹਦੇ ਕੋਲੇ ਮੈਨੂੰ ਬਹਿਣ ਦਾ ਸਮਾਂ ਮਿਲ ਜਾਂਦਾ। ਮੇਰੀ ਆਪਦੀਆਂ ਵੀ ਮੱਝਾਂ ਨੇ, ਮੇਰੇ ਕੋਲ 80-90 ਮੱਝਾਂ ਸੀ, ਮੈਂ ਰੱਖਦਾ ਦੇਸੀ ਹੋਈ ਸੀਗਾ ਆ, ਬਾਹਰ ਜਾਣ ਲੱਗੇ ਮੈਂ ਸਾਰੀਆਂ ਵੇਚ ਬਾਈ ਜੀ। ਪਰ ਫੇਰ ਹੁਣ ਦੁਬਾਰਾ ਆਹ 10 ਵਾਲਾ ਕਰਮੇ, ਹੈਲੋ, ਆਹ 10 ਵਾਲਾ ਕਰਮੇ, ਆਹ ਉਧਰ ਕੀ ਲੈਣਾ? ਹੈਲੋ, ਮੁੰਡੀਆਂ ਤਾਂ ਆਪਾਂ ਨੂੰ ਵੇਚਦੀ ਆ। ਹੈਲੋ, ਆਹ 10 ਵਾਲ ਤੁਹਾਨੂੰ ਦਿਖਾ ਦੂੰ ਬਾਈ ਧਾਲੀਵਾਲ ਜੀ, ਆਹ 10। ਹੈਲੋ, ਜੇ ਇਹਨੂੰ ਕਾਲੇ। ਹੈਲੋ ਹੈਲੋ, ਰਿੰਗ ਨੰਬਰ 3 ਦੇ ਵਿੱਚ
ਪ੍ਰੈਗਨੈਂਟ ਵੀ?
ਹਾਂ, 8 ਮਹੀਨਿਆਂ ਦੀ ਗੱਭਣ ਹੈ, 8 ਮਹੀਨੇ ਦੀ।
8 ਮਹੀਨਿਆਂ ਦੀ ਗੱਭਣ, ਇਰਾਦਾ?
ਨਾ ਨਾ, ਇਰਾਦਾ ਰੂਦਾ ਕੋਈ ਨਹੀਂ।
ਮੈਨੂੰ ਪਤਾ ਜਿਹੜੇ ਤੇਰੇ ਇਰਾਦੇ ਆ, ਉਹ ਇਰਾਦਿਆਂ ਦਾ ਵੀ ਮੈਨੂੰ ਪਤਾ ਵਾ। ਤੇ ਆਹ ਪੋਜੀਸ਼ਨ ਹੈ ਮਾਰਵਾੜੀ ਆ, ਬਲਦ ਇਹੋ ਜਿਹੇ ਹੁੰਦੇ ਆ। ਸੋ ਇਹ ਮੋਹਰਾ ਨਸਲ ਆ, ਮਾਰਵਾੜੀ ਜਿਹਨੂੰ ਆਪਾਂ ਕਹਿੰਦੇ ਆ। ਤੇ ਇਹਦੀ ਮਾਂ ਥੱਲੇ ਦੁੱਧ
17 ਕਿਲੋ ਜੀ।
ਕਿਹਦੀ ਬੱਚੀ ਆ?
ਇਹ ਸਰਕਾਰੀ ਸੀਮਨ।
ਸਰਕਾਰੀ ਸੀਮਨ ਕਿੰਨੇ? ਸਰਕਾਰੀ ਸੀਮਨ HLDB ਦਾ, ਹਰਿਆਣੇ ਦਾ ਸੀਮਨ ਆ। ਤੇ ਇਹ ਝੋਟੀ ਦੀ ਬਣਤਰ ਆ ਜਿਹੜੀ, ਜਿਹੇ ਜਿਹੇ ਮਾਰਵਾੜੀ ਬਲਦ ਹੁੰਦੇ ਆ। ਤੇ ਇਹਦਾ ਬਾਈ ਜੀ ਸਿੰਗ ਸੱਪੀ ਕਿਹੋ ਜਿਹਾ, ਇਹ ਤੁਸੀਂ ਦੇਖ ਸਕਦੇ ਹੋ। ਇਹਦੀ ਪੋਜੀਸ਼ਨ ਆਈ ਅੱਜ ਕੋਟਲੇ ਪੰਜਵੀਂ। ਸੋ ਇਹ ਬਾਈ ਜੀ ਪੰਜਵੀਂ ਪੋਜੀਸ਼ਨ ਆ। ਨਾਲ ਦੀ ਨਾਲ ਦੇਈ ਚਲੋ ਟਰੋਫੀ ਬਾਈ ਜੀ, ਅੱਛਾ ਲਿਸਟ ਰਹਿੰਦੀ ਆ। ਹਾਂਜੀ,
ਇਹਦੇ ਚ ਨਾ ਵੀ ਚਿੱਟੇ ਵਾਲਾਂ ਕਰਕੇ ਉਹਨਾਂ ਉੱਧਰਲੇ ਪਾਸੇ ਦੇ ਚਾਰ ਕੁ ਚਿੱਟੇ ਵਾਲ ਹੈਗੇ, ਉਹਦੇ ਕਰਕੇ ਪੰਜਵੇਂ ਨੰਬਰ ਤੇ ਨਹੀਂ ਹੋ ਸਕਦਾ, ਉਸ ਤੋਂ ਪਹਿਲਾਂ।
ਲਓ ਭਾਈ, ਇਹਨਾਂ ਨੇ ਵੀ ਇਮਾਨਦਾਰੀ ਨਾਲ ਦੱਸਤਾ।
ਇਹ ਬਾਈ ਜੀ ਕਿਉਂਕਿ ਇਹਦੇ ਵਾਲ ਆ ਕੁੱਲ 3 ਕਿ 4, ਆਹ ਦੇਖਦੇ ਆ, ਇਹ 3 ਜਾਂ 4 ਵਾਲ ਆ, ਇਹਦੇ ਕਰਕੇ ਨੰਬਰ ਇਹਦਾ ਪੰਜਵਾਂ ਆਇਆ ਵਾ। ਸੋ ਵੈਸੇ ਇਹ ਬਾਕੀ ਸਾਰੀਆਂ ਨਿਸ਼ਾਨੀਆਂ ਮੋਹਰਾ ਨਸਲ ਦੀਆਂ ਨੇ, ਇਹ ਚਾਰ ਕੁ ਵਾਲਾਂ ਕਰਕੇ ਇਹ ਉਹਦੇ ਕੰਨੀਓ ਰਹਿ ਗਈ ਆ। ਤੁਹਾਨੂੰ ਪਤਾ ਸੀ ਘਰੇ ਵੀ ਇਹਦੇ ਚਾਰ ਵਾਲ?
ਨਹੀਂ ਜੀ, ਸਾਨੂੰ ਨਹੀਂ ਪਤਾ ਸੀਗਾ।
ਤਾਂ ਤੁਹਾਨੂੰ ਤਾਂ ਆਪਦਾ ਹੀ ਪਤਾ ਸੀਗਾ, ਜਿਹੜੇ ਚਾਰ ਸੀ ਉਹ ਵੀ ਨਹੀਂ ਰਹਿਣ ਦਿੱਤੇ।
ਬਿਲਕੁਲ ਜੀ ਬਿਲਕੁਲ, ਮੈਂ ਕਿਹਾ ਮੇਲੇ ਤੇ ਚੱਲਿਆ ਜੀ।
ਤਾੜੀਆਂ ਮਾਰਦੇ ਬਾਈ, ਇਹ ਰੱਬੀ ਰੂਹਾਂ ਹੁੰਦੀਆਂ ਇਹ ਬੰਦੇ। ਇੱਕ ਵਾਰੀ ਤਾੜੀ ਕੱਢ ਕੇ ਮਾਰਦੇ ਬਾਈ ਜੀ, ਕਿਉਂਕਿ ਇਹ ਗਾਹਾਂ ਨੂੰ ਪਤਾ ਲੱਗ ਗਿਆ ਕੋਈ ਕਲਫ ਨਾ ਲਾਇਆ ਹੋਵੇ, ਅੱਜ ਉਹ ਵੀ ਪਰਖ ਲੈਣਗੇ ਵੀ ਇਹਦੇ ਕਲਫ ਕਿਸੇ ਦੇ ਲੱਗੀ ਹੋਈ ਹੈ ਤਿੰਨ ਕੁ ਵਾਲਾਂ ਤੇ। ਸੋ ਵਾਕਈ ਬਾਈ ਜੀ ਫਿਰ ਜੱਜਮੈਂਟ ਦਾ ਬੰਦਿਆਂ ਨੇ ਦੱਸਤਾ। ਬਾਈ ਜੀ ਉਹਨਾਂ ਦੀ ਟੌਰ ਵੀ ਦੇਖ ਲਓ। ਜੌਬ ਕਰਦੇ ਹੋ ਕਿਤੇ?
ਨਹੀਂ ਜੀ, ਮੈਂ ਤਾਂ ਖੇਤੀ ਹੀ ਕਰਦਾ।
ਘਰ ਦੀ ਲਾਈ ਫਿਰਦੇ ਹੋ ਪੱਟੋ ਦੇ ਪੂਰੇ। ਚਲੋ ਕੋਈ ਨਾ, ਨਹੀਂ ਪਤਾ ਆਓ ਕਿਹੜਾ ਹੁਣ ਹੋ ਗਿਆ ਆਪਣੇ ਮੇਲਾ ਹੀ ਆ ਬਾਈ ਜੀ, ਫਿਰ ਮੇਲਾ ਕਾਹਦਾ? ਬਸ ਅੱਜ ਘਰੋਂ ਨਿਕਲੇ ਆ, ਰਾਤ ਇੱਥੇ ਹੀ ਹੋ? ਹਾਂ ਨਹੀਂ, ਅੱਜ ਰਾਤ ਰਹੋਗੇ? ਮਨਾਓ ਆਨੰਦ ਅੱਜ ਰਾਤ ਦਾ, ਮੁਰਗਾ ਮਰਗਾ ਬਣਾਓ ਕਿਹੜਾ। ਬਸ ਠੀਕ ਆ। ਮਾਡੇ ਵੀਰ, ਅੱਜ ਤੁਹਾਨੂੰ ਕੱਲਾ ਕੱਲਾ ਬੰਦਾ ਮੂੰਹ ਚ ਬੁਰਕੀ ਪਾਊਗਾ, ਇੰਨਾ ਪਿਆਰ ਲੋਕਾਂ ਨੇ ਦਿੱਤਾ ਜਿਹੜਾ। ਸੋ ਕੱਲ ਨੂੰ ਬਾਈ ਜੀ ਸਾਰੇ ਨਾ ਉਹ ਸਾਹਮਣੀਆਂ ਪੌੜੀਆਂ ਕੋਈ ਨਾ ਕਰੀ ਜਾਣ ਦੇ, ਕਰੀ ਜਾਣ ਦੇ, ਮੈਂ ਵੀ ਇਹਨਾਂ 'ਚ ਹੀ ਰਹਿਣਾ ਵਾ। ਤੁਸੀਂ ਕਿਤੇ ਹੋਰ ਰਹਿੰਦੇ ਹੋ, ਜਿਹੜੀ ਲੰਬੀ ਠੀਕ ਆ ਕਹੀ ਆ। ਸੋ ਮੰਡੀ ਆ ਬਾਈ ਜੀ। ਬਾਈ ਜੀ ਖੁਸ਼ ਹੋ, ਕੱਲ ਨੂੰ ਆਪਣੇ ਮਿੱਤਰਾਂ ਦੋਸਤਾਂ ਨੂੰ ਲੈ ਕੇ ਆਓ। ਇਹ ਛੋਟੀਆਂ ਛੋਟੀਆਂ ਨਿਸ਼ਾਨੀਆਂ ਨੇ, ਪੁਰਾਣਾ ਪੰਜਾਬ ਫੇਰ ਆਉਣਾ ਵਾ। ਕਹਿੰਦੇ ਗੂੰਗੇ ਦੀਆਂ ਰਮਜਾਂ ਗੂੰਗੇ ਦੀ ਮਾਂ ਹੀ ਜਾਣੇ, ਜੋ ਸੁੱਖ ਛੱਜੂ ਦੇ ਚਵਾਰੇ ਦਾ ਨਾ ਬਾਲਕ ਦਾ ਬੁਖਾਰੇ ਦਾ। ਮੇਰੇ ਕੋਲੇ ਵੀ 70-80 ਮੱਝਾਂ ਸੀ, ਮੈਂ ਲੰਬਾ ਸਮਾਂ ਦੁੱਧ ਵੀ ਪਾਇਆ, ਕਿਉਂਕਿ ਸਾਰੀਆਂ ਹੀ ਮੈਂ ਕ੍ਰਾਸ ਨਹੀਂ ਕਰਾਉਂਦਾ ਸੀ, ਇੱਕੋ ਵਾਰੀ ਵੇਚ ਦੇਣੀਆਂ ਫੇਰ ਨਵੀਆਂ ਲੈ ਆਉਣੀਆਂ, ਵੀ ਇਕੱਲਾ ਦੁੱਧ ਤੇ ਉਦੋਂ ਪ੍ਰੋਗਰਾਮ ਸੀ। ਮਹਿੰਗੀ ਮੱਝ ਆਪਾਂ ਲੈ ਲੈਂਦੇ ਸੀ, ਫਿਰ ਕ੍ਰਾਸ ਨਹੀਂ ਹੁੰਦੀ, ਫੰਡਰ ਹੋ ਗਈ, ਵੇਚਣੀ ਪੈਂਦੀ ਆ। ਹੁਣ ਉਹੋ ਜਿਹੇ ਸਾਧਨ ਵੀ ਹੋ ਗਏ, ਉਹੋ ਜਿਹੀਆਂ ਦਵਾਈਆਂ ਬੂਟੀਆਂ ਵੀ ਹੋ ਗਈਆਂ, ਖੁਰਾਕ ਵੀ ਹੋ ਗਈ, ਤੇ ਕਿਸੇ ਬੰਦੇ ਕੋਲੇ 200 ਮੱਝਾਂ ਤਾਂ ਉਹਦੇ ਚ ਦੋ ਹੀ ਫਿਰੀਆਂ ਹੁੰਦੀਆਂ ਨੇ, ਬਾਕੀ ਸਾਰਾ ਜਿਹੜਾ ਖੁਰਾਕ ਆ। ਆਉਣ ਵਾਲੇ ਸਾਲ 2 ਸਾਲ ਨੂੰ ਇਹਨਾਂ ਦੀ ਕੀਮਤ ਕੋਈ ਕੀਮਤ ਹੀ ਹੈ ਨਹੀਂ। ਕਿਉਂ ਮਾਟੇ?
ਬਿਲਕੁਲ ਜੀ ਬਿਲਕੁਲ।
ਇਹਨਾਂ ਦੀ ਵੀ ਐਨਰਜੀ ਡਾਊਨ ਹੋ ਗਈ ਹੈ, ਕਰਦੇ ਆ ਇਹਨਾਂ ਨੂੰ ਵੀ।
ਐਨਰਜੀ ਡਾਊਨ ਨਹੀਂ ਹੋਈ, ਮੈਂ ਨਾ ਉਧਰੋਂ ਜੱਜਮੈਂਟ ਸ਼ੀਟ ਦੀ ਵੇਟਿੰਗ ਕਰੀ ਜਾਂਦਾ ਵੀ ਇੱਥੇ ਕਿਸੇ ਨੂੰ ਗਲਤ ਨਾ।
ਨਾ ਨਾ ਨਾ, ਆਹ ਲੋਕ ਖੜੇ ਆ ਤਾਂ ਸੱਚੇ ਬੰਦੇ ਖੜੇ ਆ। ਇਹਨਾਂ ਨੇ ਤਾਂ ਆਹ ਵੀ ਦੱਸਤਾ ਵੀ ਤਿੰਨ ਵਾਲ ਸੀ ਚਿੱਟੇ, ਉਹਦੇ ਕਰਕੇ ਪੰਜਵਾਂ ਖੁਸ਼ ਆ। ਉਧਰ ਵੀਰ ਖੜਾ ਤੁਹਾਡੀ ਕਮੇਟੀ ਦਾ ਮੈਂਬਰ ਬਣ ਗਿਆ, ਪੜ੍ਹਿਆ ਲਿਖਿਆ ਮੁੰਡਾ ਵਾ ਲੌਂਗੋਵਾਲ ਪਿੰਡ ਦਾ। ਇਹੋ ਜਿਹੇ ਸਿਆਣੇ ਬੰਦੇ ਨਾ, ਨਾਲੇ ਸਾਰਾ ਕੁਝ ਪਤਾ ਰਹਿੰਦਾ ਵਾ। ਇਹ ਕੀ ਧੋਖਾ ਕਰ ਗਿਆ ਜਿਹੜਾ ਮਾਲਕ ਆ, ਇਹਨੇ ਵੀ ਪੂੰਛ ਤੁਹਾਡੇ ਮਾਰੀ ਵੀ ਨਹੀਂ ਕਰਦੇ।
ਮੈਂ ਬਾਪੂ ਨਾਲ ਗੱਲਾਂ ਕਰ ਲਾਂ, ਬਾਪੂ ਨਾਲ ਗੱਲਾਂ ਦਾ ਸਵਾਦ ਬਹੁਤ ਆਊ। ਕਰ ਲਾਂ ਹੈ ਬਾਪੂ? ਕਿਹੜਾ ਪਿੰਡ ਆ?
ਆਹੀ ਹੈ ਪਿੰਡ ਜੀ, ਕੋਲੜਾ।
ਕੋਟੜਾ। ਤੋਰ ਕੇ ਲਿਆਏ ਕਿ ਟਰਾਲੀ 'ਚ?
ਨਾ, ਟਰੈਕਟਰ ਮਗਰ ਬੰਨ ਕੇ ਲਿਆਏ ਜੀ।
ਅੱਛਾ, ਇਹੀ ਆਉਂਦੇ ਸੀ ਟਰੈਕਟਰ ਮਗਰ ਬੰਨੀ। ਕਿਵੇਂ ਲੱਗਦਾ ਅੱਜ ਪਿੰਡ ਦਾ ਨਜ਼ਾਰਾ?
ਵਧੀਆ ਜੀ।
ਕਿੰਨੀ ਸੰਗਤ ਇਕੱਠੀ ਹੋਈ ਹੋਈ ਆ?
ਬਹੁਤ ਹੋਈ ਹੈ ਜੀ, ਬਹੁਤ।
ਕੱਟੀ ਕਸੂਤੀ ਜੀ ਜਗ੍ਹਾ ਸਿੰਘ ਮਾਰਦੀ ਆ, ਹੁਣ ਇੱਥੇ ਮਾਰਨ ਦੀ ਉਮਰ ਹੈ ਨਹੀਂ ਤੇ ਉਦੋਂ ਤਾਂ ਫਿਰ ਸਾਡੀ ਬੇਬੇ ਲੈ ਕੇ ਗਿਆ ਸੀ, ਕਹਿੰਦਾ ਸਭ ਕੁਝ ਹੀ ਨਾਲ। ਇਹ ਕਰਮਾਂ ਬਾਈ ਜੀ, ਔਰਤਾਂ ਦੇ ਕਰਮ ਹੁੰਦੇ ਆ। ਤੇ
9 ਸੂਏ ਲੈ ਕੇ 10ਵੇਂ ਸੂਏ ਦੀ ਕੱਟੀ ਹੈ ਜੀ, 9 ਸੂਏ ਕੱਟੀ ਦਿੱਤੇ ਸੀ ਜੀ।
9 ਸੂਏ ਕੱਟੇ ਦਿੱਤੇ, ਫੇਰ ਕਿਹੜੀ ਸੁੱਖ ਸੁੱਖੀ ਸੀ ਵੀ ਕੱਟੀ ਦੇਤੀ?
ਕੱਟਾ ਛੱਡਾਂਗੇ ਜੀ, ਕੱਟਾ ਛੱਡਿਆ ਸੀ।
ਲਓ ਬਾਈ ਜੀ, ਆਹ ਵੀ ਗੱਲ ਪੱਕੀ ਹੋ ਗਈ। 9 ਸੂਏ ਇਹਦੀ ਮਾਂ ਨੇ ਕੱਟੇ ਦਿੱਤੇ, ਫੇਰ ਇਹਨਾਂ ਨੇ ਸੁੱਖ ਲਿਆ ਵੀ ਜੇ ਕੱਟੀ ਆਊ ਤਾਂ ਇੱਕ ਕੱਟਾ ਪਿੰਡ 'ਚ ਛੱਡਾਂਗੇ। ਫਿਰ ਛੱਡਿਆ?
ਛੱਡਿਆ ਸੀ, ਉਹ ਫਾਰਮ ਵਾਲੇ ਲੈ ਗਏ ਸੀ, ਅਸੀਂ ਰੱਸਾ ਲਾਤਾ ਸੀ ਬਾਹਰ ਚੋਂ ਜੀ, ਵੀ ਕਿਤੇ ਪਿੰਡ 'ਚ ਲੜਾਈ ਹੋਊ ਕਿਸੇ ਨਾਲ ਜੀ, ਐਵੇਂ ਪਿੰਡ 'ਚ ਦੇਖ ਨਹੀਂ ਜਾਂਦਾ ਜੀ ਜੇ ਕੋਈ ਮਾਰੇ, ਤਾਂ ਕਰਕੇ ਉਹ ਮਾਖੇ ਦੇ ਲੈ ਕੇ ਗਏ ਸੀ ਫਾਰਮ।
ਫਾਰਮ ਵਾਲੇ ਜਾਣੀ ਇਹਨਾਂ ਨੇ ਆਪਦਾ ਫਰਜ਼ ਪੂਰਾ ਕਰਤਾ ਸੀ, ਛੱਡਤਾ ਸੀਗਾ ਕੱਟਾ। ਸੋ ਉਦੋਂ
ਕਰਾਹਾ ਕੱਢ ਕੇ ਜੀ ਅਸੀਂ ਡੇਰੇ 'ਚ ਖਵਾ ਕੇ ਫੇਰ ਛੱਡਿਆ।
ਇਹ ਬਾਈ ਜੀ ਪਹਿਲਾਂ ਪਹਿਲਾਂ ਬਹੁਤ ਪਿੰਡਾਂ 'ਚ ਐ ਕਰਦੇ ਸੀ ਸਾਰੇ ਹੀ, ਜਿਹੜੇ ਪਿਛੋਕੜ ਨਾਲ ਜੁੜਿਆ ਵੀ ਪਿੰਡ 'ਚ ਕੋਈ ਵਧੀਆ ਨਸਲ।
ਤੇ ਬਾਈ ਜੇ ਆਪਾਂ ਇਹ ਗੱਲ ਕਰੀਏ ਕਿਹੜੇ ਸੀਮਨ ਦਾ ਬੁੱਲ ਆ ਇਹ?
ਇਹ ਬਾਜ ਬੁੱਲ ਦਾ ਵੀ ਬਾਜ ਵੀ ਆਪਣੇ ਕੋਲ ਹੀ ਹੈ, ਕ੍ਰਾਂਤੀ ਮਹਿ ਦਾ ਕੱਟਾ ਬਾਜ 26 ਪਲੱਸ ਆ ਜੀ।
ਠੀਕ ਆ। ਤੇ ਆਪਣਾ ਪਿੰਡ ਕਿਹੜਾ ਬਾਈ?
ਪਿੰਡ ਬਰੇਟਾ।
ਤੇ ਜੇ ਆਪਾਂ ਇਹਦੇ ਮਦਰ ਦੇ ਦੁੱਧ ਦੀ ਗੱਲ ਕਰੀਏ ਕਿੰਨਾ ਗਾ?
ਇਹਦਾ 22 ਪਲੱਸ ਹੈ ਜੀ।
ਇਹਦਾ 22 ਪਲੱਸ ਆ ਬਈ।
22 ਪਲੱਸ। ਹਾਂ, ਠੀਕ ਹੈ ਜੀ।
ਬਰਕਤ ਦਾ ਕੱਟਾ ਜੀ, ਬਰਕਤ ਮੱਝ।
ਇਹਦੀ ਭੈਣ ਦਾ 26 ਪਲੱਸ ਆ ਬਈ ਦੂਜੇ।
ਪਹਿਲੇ ਨੰਬਰ ਤੇ ਆਏਗਾ। ਤੇ ਬਾਈ ਕਹਿੰਦਾ ਵੀ ਕਿੰਨਾ ਦੁੱਧ ਹੈ ਇਹਦੀ ਭੈਣ ਦਾ ਬਾਈ?
ਇਹਦੀ ਭੈਣ ਦਾ ਦੂਜੇ ਦਾ 26 ਪਲੱਸ ਬਈ।
26 ਪਲੱਸ ਤੇ ਮਾਂ ਦਾ 22 ਪਲੱਸ।
ਛਾਪੇ ਮਰ ਜਵਾਈ ਤੇ 4-5 ਮਹੀਨਿਆਂ ਦੀ ਦਾ 21 ਪਲੱਸ ਬਿਨਾਂ ਦੱਸੇ ਤੇ ਚਵਾਈ।
ਜਿਹੜੇ ਵੀਰਾਂ ਨੂੰ ਦੋਸਤੋ ਮੇਲਾ।